ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ, ਜਿਸ ਦੇ ਵਿੱਚ ਬਾਈ ਜੀ ਬਹੁਤ ਵਧੀਆ ਸੋਹਣੀ ਸੁਨੱਖੀ ਵੈੜ ਤੁਹਾਡੇ ਲਈ ਗੱਭਣ ਲੈ ਕੇ ਹਾਜ਼ਰ ਹੋਏ ਆ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੋਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਮਾਨਕ ਆ ਜੀ, ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਤੇ ਬਾਈ ਜੀ, ਕੀ ਡਿਟੇਲ ਹੈ ਇਹਦੀ ਵੈੜ ਦੀ ਜੀ?
ਇਹ ਸੂਗੀ ਜੀ, ਲੈ ਗਈ 5-4 ਦਿਨ ਹਜੇ।
5-4 ਦਿਨ ਲੈ ਜੂਗੀ। ਸੂਏ ਬਾਈ ਕਿਹੜੇ ਸੂਣਾ ਨੇ?
ਸੂਆ ਦੂਜਾ ਸੂਗੀ।
ਠੀਕ ਆ ਬਾਈ ਜੀ। ਤੇ ਕਿੰਨਾ ਕੁ ਬਾਈ ਜੀ ਦੁੱਧ ਪਾ ਦੂਗੀ?
ਦੁੱਧ ਜੀ ਉਹਨਾਂ ਨੇ ਦੱਸਿਆ ਮਤਲਬ ਵੀ 19, 18, 19 ਲੀਟਰ ਦਿੰਦੀ ਹੈ।
ਠੀਕ ਆ ਜੀ।
ਹਾਂਜੀ।
ਥਣ ਥੁਣ ਤਾਂ ਚੰਗਾ ਲੱਗਿਆ ਹਨਾ ਬਾਈ?
ਵੀ ਕੱਚੀ ਹੈ ਹਜੇ ਥੋੜੀ ਜਿਹੀ।
ਹਾਂਜੀ। ਬਾਕੀ ਵਲ ਢਿੱਲਾਂ ਵੀ ਲੇਵੇ ਦੀਆਂ ਬਹੁਤ ਪਈਆਂ ਚੰਗੀਆਂ, ਹੱਕ ਵੀ ਹੈਗਾ ਇੰਨਾ ਕੁ ਦੁੱਧ ਪਾਉਣ ਦਾ ਹਨਾ।
ਹਾਂ ਠੀਕ ਹੈ ਜੀ, ਵੱਡੀ ਛੋਟੀ ਨਹੀਂ ਮੰਨ ਲਾ।
ਹਾਂਜੀ ਹਾਂਜੀ। ਲਓ ਬਾਈ, ਸੀਲ ਵੈੜ ਆ ਪੂਰੀ ਤੇ ਥਣ ਵੀ ਬਾਈ ਜੀ ਚਾਰ ਹੀ ਆ, ਪੂਰੇ ਗੈਪ 'ਚ ਲੱਗੇ ਆ, ਕੱਲਾ ਕੱਲਾ ਥਣ ਆ ਬਾਈ ਜੀ। ਨੇੜੇ ਤੋਂ ਤੁਹਾਨੂੰ ਚੈੱਕ ਕਰਾ ਦਿੰਨੇ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਕਰ ਲਿਓ। ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਦੇ ਥੱਲੇ ਪਾਸੇ ਚੱਲੂਗਾ। ਤੇ ਬਾਈ ਜੀ ਤੋਰ ਕੇ ਵਿਖਾ ਦਿਓ। ਲਓ ਬਾਈ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਪੂਰੀ ਚੰਗੀ ਵੈੜ ਆ ਬਾਈ ਜੀ। ਲਓ ਜੀ, ਤੋਰਾ ਤਾਰਾ ਬਾਈ ਜੀ ਇੱਕ ਨੰਬਰ ਆ। ਵਲ ਢਿੱਲਾਂ ਲੇਵੇ ਦੀਆਂ ਬਹੁਤ ਪਈਆਂ ਹਜੇ, ਜਾਣੀ ਪੂਰੀ ਤਿਆਰ ਹੋ ਕੇ ਚੰਗੀ ਬਣ ਕੇ ਸੂਗੀ। ਵੱਡੀ ਵੈੜ ਆ ਬਾਈ ਜੀ, ਛੋਟੀ ਨਾ ਮੰਨਿਓ ਕੋਈ ਬਾਹਲੀ, ਤੇ ਸੋਹਣੀ ਸੁਨੱਖੀ ਆ। ਤੇ ਮੁੱਲ ਬਾਈ ਜੀ ਹੁਣ ਤਾਂ ਆਪਾਂ ਜਾਇਜ਼ ਪੁੱਛ ਲੈਂਦੇ ਆ, ਦੇਣ ਲੈਣ ਵਾਲੀ ਗੱਲਬਾਤ ਆ। ਬਾਈ ਜੀ, ਕਿੰਨੇ ਦੀ ਦਿਓਗੇ ਜਾਇਜ਼ ਜਿਹਾ ਦੱਸੋ?
82,000 ਦੀ ਦੇ ਦਿਆਂਗੇ।
82,000 ਦੀ। ਕੋਈ ਮੌਕੇ ਤੇ ਮਾਣ ਤਾਨ?
ਮਾਣ ਤਾਨ ਕਰ ਦਿਆਂਗੇ।
ਠੀਕ ਆ ਬਾਈ ਜੀ। ਲਓ ਬਾਈ ਜੀ ਨੇ 82,000 ਦੀ ਮੰਗ ਕਰੀ ਆ ਜੀ।
ਵੱਡੀ ਵੈੜ ਆ, ਛੋਟੀ ਨਹੀਂ ਗੀ। ਅਗਲਾ ਕਹਿੰਦਾ ਕਿ ਛੋਟੀ ਹੋਊ, ਜਿਵੇਂ ਵੀਡੀਓ ਤੇ ਉਵੇਂ ਓਡੀ ਵੈੜ ਆ ਇਹ।
ਠੀਕ ਆ ਜੀ। ਵੈੜ ਬਾਈ ਜੀ ਵੱਡੀ ਆ, ਛੋਟੀ ਹੈ ਨੀ ਗੀ, ਗੱਲ ਬਾਈ ਦੀ ਸਹੀ ਆ। ਤੇ ਦੁੱਧ ਬਾਈ ਜੀਆਂ ਦਾ ਚੰਗਾ ਸੋਹਣਾ ਪਾਊਗੀ। ਤੇ ਮੁੱਲ ਬਾਈ ਜੀ ਨੇ 82,000 ਰੁਪਏ ਦੀ।
ਦੱਸਦੇ ਹੀ ਆਪਾਂ ਨੂੰ ਦੁੱਧ।
ਹੱਕ ਵੀ ਹੈਗਾ ਇੰਨਾ ਕੁ ਤਾਂ ਪਾਉਣ ਦਾ ਬਾਈ ਜੀ। ਬਾਕੀ ਜੇ ਇਹਨਾਂ ਨੇ ਪਾਇਆ ਤਾਂ ਪਾਊ ਵੀ ਕਿਹੜੀ, ਹੱਕ ਆ। ਤੇ ਕਿੰਨੇ, 82,000 ਦੀ ਦੇ ਦਾਂਗੇ?
ਹਾਂਜੀ।
ਠੀਕ ਆ ਬਾਈ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ 9464636573।
ਠੀਕ ਆ ਬਾਈ ਜੀ। ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਬਾਈ ਜੀ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।